ਅੰਮ੍ਰਿਤਸਰ ਦੀ ਧਰਤੀ ਤੇ ਪਲੇ ਬੜੇ ਅਤੇ ਅਮਨਦੀਪ ਕ੍ਰਿਕਟ ਅਕੈਡਮੀ ਦੀ ਸੌਂਪ ਨਾਲ ਤਿਆਰ ਹੋਏ ਅਭਿਸ਼ੇਕ ਸ਼ਰਮਾ ਨੇ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਇਤਿਹਾਸ ਰਚ ਦਿੱਤਾ ਹੈ। I C C ਦੀ ਨਵੀਂ ਟੀ ਟਵੰਟੀ ਰੈਂਕਿੰਗ ਵਿੱਚ ਉਹ ਦੁਨੀਆ ਦਾ ਨੰਬਰ ਇੱਕ ਬੱਲੇਬਾਜ਼ ਬਣ ਗਿਆ ਹੈ। ਇਹ ਸਿਰਫ ਪੰਜਾਬ ਨਹੀਂ, ਸਾਰੇ ਦੇਸ਼ ਲਈ ਮਾਣ ਦੀ ਗੱਲ ਹੈ। ਪੰਜਾਬ ਦੇ ਉੱਭਰਦੇ ਸਿਤਾਰੇ ਕ੍ਰਿਕਟਰ ਅਭਿਸ਼ੇਕ ਸ਼ਰਮਾ, ਜੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਤੇ ਜੰਮੇ ਅਤੇ ਆਪਣੀ ਦੋ ਤਿੰਨ ਸਾਲਾਂ ਦੀ ਕੜੀ ਮਿਹਨਤ ਨਾਲ ਪੂਰੇ ਦੇਸ਼ ਵਿੱਚ I C C ਅਤੇ ਟੀ ਟਵੰਟੀ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਜਿਸ ਸੰਬੰਧੀ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਅਭਿਸ਼ੇਕ ਸ਼ਰਮਾ ਦੇ ਮਾਤਾ-ਪਿਤਾ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ ਫਾਸਟ ਨਿਊਜ਼ ਚੈਨਲ। ਅੱਜ ਸਾਡੀ ਫਾਸਟਵੇ ਟੀਮ ਪਹੁੰਚੀ ਹੈ ਜਿਹੜੇ ਅਭਿਸ਼ੇਕ ਸ਼ਰਮਾ ਜੀ, ਜੋ ਕਿ ਕ੍ਰਿਕਟ ਦੇ ਵਿੱਚ ਅੱਜ ਬੁਲੰਦੀਆਂ ਛੂਹ ਰਹੇ ਨੇ ਤੇ ਪੰਜਾਬ ਦਾ ਤੇ ਅੰਮ੍ਰਿਤਸਰ ਗੁਰੂ ਨਗਰੀ ਦਾ ਜਿਹੜਾ ਮਾਣ ਵਧਾਇਆ। ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਉਹਨਾਂ ਦੇ ਮਾਤਾ ਜੀ ਮੌਜੂਦ ਨੇ ਸਾਡੇ ਨਾਲ, ਤੇ ਅੱਜ I C C ਅਤੇ ਟੀ ਟਵੰਟੀ ਦੇ ਰੈਂਕਿੰਗ ਦੇ ਵਿੱਚ ਜਿਹੜਾ ਪਹਿਲਾ ਸਥਾਨ ਹਾਸਲ ਕੀਤਾ, ਬੜੇ ਮਾਣ ਦੀ ਗੱਲ ਹੈ ਤੇ ਉਹਦੇ ਲਈ ਹੀ ਜਾਣਦੇ ਉਹਨਾਂ ਦੇ ਪਿਤਾ ਜੀ ਕੋਲੋਂ। ਜੇ ਪਿਤਾ ਜੀ ਦੀ ਗੱਲ ਕਰ ਲਈਏ, ਉਹਨਾਂ ਦੇ ਫਾਦਰ ਸਾਹਿਬ ਵੀ ਨੇ ਤੇ ਉਹਨਾਂ ਦੇ ਕੋਚ ਵੀ ਨੇ, ਤੇ ਕਿਸ ਤਰ੍ਹਾਂ ਦਾ ਸਫ਼ਰ ਉਹਨਾਂ ਦਾ ਰਿਹਾ ਇੱਥੋਂ ਤੱਕ ਪਹੁੰਚਾਉਣ ਦੇ ਲਈ, ਤੇ ਜਾਣਦੇ ਉਹਨਾਂ ਕੋਲ। ਜੀ ਸਰ।
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਧੰਨਵਾਦ। ਮੈਂ ਫਾਸਟਵੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਟਾਈਮ ਟੂ ਟਾਈਮ ਆ ਕੇ ਅਭਿਸ਼ੇਕ ਦੀ ਨਿਊਜ਼ ਦੱਸਦੇ ਰਹਿੰਦੇ ਨੇ ਔਰ ਉਹਨੂੰ ਪਿਆਰ ਦਿੰਦੇ ਨੇ ਔਰ ਆਸ਼ੀਰਵਾਦ ਦਿੰਦੇ ਨੇ। ਮੈਂ thanks ਕਰਦਾ ਤੁਹਾਡੇ ਚੈਨਲ ਦਾ ਔਰ ਸਭ ਤੋਂ ਜ਼ਿਆਦਾ thanks Amritsar ਵਾਸੀਆਂ ਦਾ, ਜਿਨ੍ਹਾਂ ਨੇ ਉਹਨੂੰ ਅਭਿਸ਼ੇਕ ਨੂੰ ਆਸ਼ੀਰਵਾਦ ਦਿੱਤਾ। ਇਹ ਗੁਰੂ ਦੀ ਨਗਰੀ ਹੈ, ਇੱਥੇ ਆਸ਼ੀਰਵਾਦ ਮਿਲਿਆ। ਅਸੀਂ ਉਹ ਆਸ਼ੀਰਵਾਦ ਲੈ ਕੇ ਅਭਿਸ਼ੇਕ ਅੱਗੇ ਗਿਆ, ਤਦ ਹੀ ਨਾਂ ਪੈਦਾ ਹੋਇਆ। ਔਰ ਉਹ ਜਿਹੜਾ ਅੱਜ ਦਾ ਦਿਨ ਆ, ਬੜਾ ਖੁਸ਼ੀਆਂ ਵਾਲਾ ਦਿਨ ਆ, ਕਿਉਂਕਿ ਆ ਵਰਲਡ ਦੀ ਰੈਂਕਿੰਗ 'ਚ ਟੀ ਟਵੰਟੀ ਦੀ ਅਭਿਸ਼ੇਕ ਨੰਬਰ ਵਨ 'ਤੇ ਆਇਆ। ਅਸੀਂ ਬਹੁਤ ਖੁਸ਼ ਹਾਂ ਕਿ ਇੱਕ ਅੰਮ੍ਰਿਤਸਰ ਹਿੰਦੁਸਤਾਨ ਦਾ ਲਾਸਟ ਸਟੇਸ਼ਨ ਹੈ ਔਰ ਉੱਥੇ ਅਸੀਂ ਬੈਠੇ ਹਾਂ। ਉੱਥੋਂ ਅਗਰ ਵਰਲਡ 'ਚ ਹੱਬ ਬੇਟਾ ਨੰਬਰ ਵਨ 'ਤੇ ਆਇਆ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹ ਅੰਮ੍ਰਿਤਸਰ ਵਾਸੀਆਂ ਦਾ ਆਸ਼ੀਰਵਾਦ ਹੈ।
ਇਹ ਜਿਹੜਾ ਉਹਨਾਂ ਦਾ ਸਫ਼ਰ ਦੀ ਗੱਲ ਕਰ ਲਈਏ, ਜਿਹੜਾ ਅਮਨਦੀਪ ਅਕਮੈ- ਅਕੈਡਮੀ ਦਾ ਕਿੰਨਾ ਕੁ ਵੱਡਾ ਰੋਲ ਹੈ ਜੀ ਇਹਦੇ ਵਿੱਚ?
ਦੇਖੋ, ਅਮਨਦੀਪ ਅਕੈਡਮੀ ਦਾ ਵੀ ਬਹੁਤ ਯੋਗਦਾਨ ਹੈ। ਡਾਕਟਰ ਸ਼ਹਿਬਾਜ਼ ਜੀ ਨੇ, ਜਿਹੜੇ ਕਿ ਉਹਨੂੰ ਅਕਸਰ ਬਹੁਤ ਪਿਆਰ ਕਰਦੇ ਨੇ। ਡਾਕਟਰ ਅਵਤਾਰ ਸਿੰਘ ਜੀ, ਜਿਹੜੇ ਕਿ ਮਾਨਯੋਗ ਨੇ, ਉਹ ਤੇ ਲੋਕੀ ਤੇ ਦੇਖੋ ਜੀ ਉਹਨਾਂ ਨੂੰ ਰੱਬ ਦਾ ਰੂਪ ਹੀ ਕਹਿੰਦੇ ਨੇ ਕਿ ਉਹ ਵਾਕਈ ਰੱਬ ਦਾ ਰੂਪ ਹੈਗੇ ਨੇ ਔਰ ਜਿਹੜੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਉਹ ਮਿ- ਮਿੰਟ 'ਚ ਹੱਲ ਕਰ ਦਿੰਦੇ ਨੇ। ਸ਼ਹਿਬਾਜ਼ ਅਭਿਸ਼ੇਕ ਨਾਲ ਇੰਨਾ ਕੁ ਪਿਆਰ ਕਰਦੇ ਨੇ ਡਾਕਟਰ ਸ਼ਹਿਬਾਜ਼, ਮੈਂ ਦੱਸ ਨਹੀਂ ਸਕਦਾ। ਉਹਨਾਂ ਨੇ ਆਪਣੀ ਗਰਾਊਂਡ ਇਹਦੇ ਟ- ਇਹਦੇ ਆਉਣ 'ਤੇ ਹਰ ਟਾਈਮ ਖਾਲੀ ਰੱਖਦੇ ਨੇ। ਕੋਈ ਬੁਕਿੰਗ ਵੀ ਹੁੰਦੀ ਹੋਵੇ ਤਾਂ ਵੀ ਕੈਂਸਲ ਕਰ ਦਿੰਦੇ ਨੇ ਕਿ ਅਭਿਸ਼ੇਕ ਨੇ ਬੈਟਿੰਗ ਕਰਨੀ ਹੈ। ਉਹ ਇੰਨੇ ਖੁਸ਼ ਹੁੰਦੇ ਨੇ ਇਹਨੂੰ ਟ੍ਰੇਨਿੰਗ ਕਰਾ ਕੇ ਇਹਦੇ ਉੱਤੇ। ਉਹ ਕਹਿੰਦੇ, ਅਭਿਸ਼ੇਕ ਤੂੰ ਬੋਲ, ਚਾਹੁੰਦਾ ਕੀ ਹੈ ਤੂੰ, ਅਸੀਂ ਉਹ ਕਰਾਂਗੇ। ਮੈਂ ਉਹਨਾਂ ਦਾ ਵੀ thanks ਕਰਦਾ, ਡਾਕਟਰ ਅਵਤਾਰ ਸਿੰਘ ਜੀ ਦਾ ਔਰ ਉਹਨਾਂ ਦੇ ਬੇਟੇ ਸ਼ਹਿਬਾਜ਼ ਜੀ ਦਾ ਵੀ ਔਰ ਮੈਡਮ ਦਾ ਵੀ, ਉਹ ਬਹੁਤ ਅਭਿਸ਼ੇਕ ਨਾਲ ਪਿਆਰ ਕਰਦੇ ਨੇ ਔਰ thanks, ਉਹਨਾਂ ਨੇ ਬੜੀ ਪ੍ਰੈਕਟਿਸ ਕਰਾਈ ਆਪਣੀ ਗਰਾਊਂਡ 'ਚ। ਇਹ ਵਾਕਿਆ ਹੀ ਕੋਈ ਆਪਣੀ ਗਰਾਊਂਡ ਇੱਦਾਂ ਨਹੀਂ ਦਿੰਦਾ ਔਰ ਉਹਨਾਂ ਨੇ ਅਭਿਸ਼ੇਕ ਵਾਸਤੇ ਬਹੁਤ ਕੁਛ ਕੀਤਾ।
ਜੀ ਬਿਲਕੁਲ, ਅਮਨਦੀਪ ਅਕੈਡਮੀ ਤੋਂ ਜਿਹੜਾ ਉਹਨਾਂ ਨੇ ਸਫ਼ਰ ਸ਼ੁਰੂ ਕੀਤਾ ਆਪਣਾ ਜ਼ਿੰਦਗੀ ਦਾ, ਅੱਜ ਮੁਕਾਮ ਬੜਾ ਵੱਡਾ ਹਾਸਲ ਕੀਤਾ, ਉਹ ਵੀ ਦੱਸਿਆ ਇਹਨਾਂ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜੇ ਉਹਨਾਂ ਨਾਲ ਜੇ ਤੁਹਾਡੀ ਗੱਲਬਾਤ ਹੁੰਦੀ ਹੈ, ਜਿਹੜੇ ਵੱਡੇ ਵੱਡੇ ਕ੍ਰਿਕਟਰ, ਸਾਡੇ ਮਾਣ ਦੀ ਗੱਲ ਹੈ, ਪੰਜਾਬ ਦੇ ਵਿੱਚੋਂ ਯੁਵਰਾਜ ਸਿੰਘ ਹੋਰਾਂ ਦੀ ਗੱਲ ਕਰ ਲਈਏ ਜਾਂ ਤੁਹਾਡੇ ਨਾਲ ਗੱਲ ਹੁੰਦੀ ਹੈ ਤੇ ਕੀ ਕਹਿਣਾ ਸੀ?
ਦੇਖੋ ਜੀ, ਯੁਵਰਾਜ ਸਿੰਘ ਜੀ ਦਾ ਤੇ ਬਹੁਤ ਦੇਣ ਹੈ ਔਰ ਉਹਨਾਂ ਨੇ ਬਹੁਤ ਅਭਿਸ਼ੇਕ ਨੂੰ ਪਿਆਰ ਕੀਤਾ। ਮੈਂ ਹਰਭਜਨ ਸਿੰਘ ਜੀ ਦਾ ਵੀ thanks ਕਰਦਾ ਕਿ ਉਹਨਾਂ ਨੇ ਵੀ ਅਭਿਸ਼ੇਕ ਨੂੰ ਬਹੁਤ ਪਿਆਰ ਕੀਤਾ ਕਿ ਉਹਨਾਂ ਦੀ ਕਪਤਾਨੀ 'ਚ ਡੈਬਿਊ ਕੀਤਾ ਸੀ ਅਭਿਸ਼ੇਕ ਨੇ, ਔਰ ਹਰਭਜਨ ਸਿੰਘ ਜੀ ਨੇ ਇੰਨਾ ਪਿਆਰ ਦਿੱਤਾ, ਇੰਨਾ ਮੈਂ ਦੱਸ ਨਹੀਂ ਸਕਦਾ। ਉਹਨਾਂ ਨੇ ਵੀ ਇਹਨੂੰ ਆਸ਼ੀਰਵਾਦ ਦਿੰਦੇ ਸੀ ਅਤੇ ਯੁਵਰਾਜ ਤੇ ਇਹਨੂੰ ਟ੍ਰੇਨਿੰਗ ਕਰਾ ਰਹੇ ਹਰ ਟਾਈਮ, ਹਰ ਮੌਕੇ 'ਤੇ, ਹਰ ਟਾਈਮ ਪ੍ਰੈਕਟਿਸ ਯੁਵਰਾਜ ਸਿੰਘ ਜੀ ਕਰਾਉਂਦੇ ਨੇ। Thanks ਉਹਨਾਂ ਦਾ ਵੀ।
ਹੋਰ ਬੱਚਿਆਂ ਨੂੰ ਸੁਨੇਹਾ ਕੀ ਹੈ ਜੀ? ਅੱਜ ਨੌਜਵਾਨੀ ਵੇਖ ਲਈਏ ਸਾਡੀ ਕਿਸੇ ਹੋਰ ਪਾਸੇ ਨੂੰ ਜਾ ਰਹੀ ਹੈ ਪੰਜਾਬ ਦੀ, ਪਰ ਤੁਹਾਡੇ ਬੱਚੇ ਦੀ ਗੱਲ ਕਰ ਲਈਏ, ਅੱਜ ਬੁਲੰਦੀਆਂ ਛੂਹ ਰਹੀਆਂ, ਪੰਜਾਬ ਦਾ, ਗੁਰੂ ਨਗਰੀ ਦਾ ਨਾਂ ਰੋਸ਼ਨ ਹੈ, ਪੂਰੇ ਭਾਰਤ ਦਾ ਨਾਂ ਰੋਸ਼ਨ ਹੈ, ਤੇ ਉਸ ਪੰਜਾਬ ਦੀ ਨੌਜਵਾਨੀ ਨੂੰ ਕੀ ਕਹਿਣਾ ਜੀ ਤੁਹਾਡੇ?
ਦੇਖੋ, ਮੈਂ ਇਹ ਸਾਡੀ ਕ੍ਰਿਕਟ ਅਕੈਡਮੀ ਹੈ, ਇੱਥੇ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਵੀ ਕਰਾਉਂਦੇ ਹਾਂ। ਅਭਿਸ਼ੇਕ ਵੀ ਜਦੋਂ ਇੱਥੇ ਆਉਂਦਾ ਤਾਂ ਅਸੀਂ ਇੱਥੇ ਪ੍ਰੈਕਟਿਸ ਕਰਦਾ ਸੀ, ਬੋਲਿੰਗ ਮਸ਼ੀਨਾਂ ਹੈ, ਸਭ ਕੁਛ ਹੈ। ਅਸੀਂ ਤਾਂ ਬੱਚਿਆਂ ਨੂੰ ਇਹੋ ਹੀ ਸਿੱਖਿਆ ਦਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਇਹ ਚੀਜ਼ਾਂ ਤੋਂ ਦੂਰ ਰਹੋ, ਸਪੋਰਟਸ ਵੱਲ ਆਓ, ਖੇਡਾਂ ਵੱਲ ਆਓ ਤਾਂ ਤੰਦਰੁਸਤ ਰਹੋ ਔਰ ਆਪਣੇ ਜੀਵਨ ਅੱਛਾ ਬਣਾਓ। ਅਸੀਂ ਤਾਂ ਸਾਰਿਆਂ ਨੂੰ, ਮੈਂ ਡੀ ਸੀ ਮੈਡਮ ਨੂੰ ਮਿਲਿਆ ਸੀ, ਉਹਨਾਂ ਦਾ ਵੀ ਬੜਾ ਅੰਮ੍ਰਿਤਸਰ ਵਾਸਤੇ, ਬੜਾ ਸਪੋਰਟਸ ਵਾਸਤੇ ਉਹਨਾਂ ਦਾ ਬੜਾ ਧਿਆਨ ਹੈਗਾ।
ਜੀ
ਔਰ ਮੈਨੂੰ ਤਾਂ ਅਭਿਸ਼ੇਕ ਨੂੰ ਬੁਲਾਇਆ ਸੀ, ਡੀ ਸੀ ਮੈਡਮ ਸਾਕਸ਼ੀ ਜੀ ਨੇ ਬੁਲਾਇਆ ਸੀ ਔਰ ਉਹਨਾਂ ਨੇ ਕਿਹਾ ਵੀ ਅਸੀਂ ਸਪੋਰਟਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਾਈਏ, ਅਸੀਂ ਆਲ ਸਪੋਰਟਸ ਚਲਾਈਏ। ਮੈਂ ਕਿਹਾ ਮੈਡਮ, ਅਸੀਂ ਤੁਹਾਡੇ ਨਾਲ ਹੈ, ਤੁਸੀਂ ਸਾਡੀ ਸੇਵਾ ਜਿੱਥੇ ਵੀ ਲਾਓਗੇ ਹਰ ਟਾਈਮ ਤੁਹਾਡੇ ਨਾਲ ਹੈ। ਔਰ ਉਹ ਉਹਨਾਂ ਦਾ ਅੰਮ੍ਰਿਤਸਰ ਦੇ ਇੱਕ ਡੀ ਸੀ ਜਿਹੜੇ ਇੰਨਾ ਸਪੋਰਟਸ ਵਾਸਤੇ ਧਿਆਨ ਰੱਖਦੇ ਨੇ, ਮੈਂ ਬੜੀ ਖੁਸ਼ੀ ਦੀ ਗੱਲ ਹੈ। ਮੈਂ ਉਹਨਾਂ ਨਾਲ ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਤੁਸੀਂ ਸਪੋਰਟਸ ਨਾਲ ਇੰਨਾ ਪਿਆਰ ਕਰਦੇ ਹੋ ਔਰ ਉਹ ਉਹ ਚਾਹੁੰਦੇ ਕਿ ਅੰਮ੍ਰਿਤਸਰ ਦੇ ਬੱਚੇ ਨਸ਼ਿਆਂ ਨੂੰ ਛੱਡ ਕੇ ਔਰ ਸਪੋਰਟਸ ਵੱਲ ਆਉਣ, ਅਤੇ ਉਹਨਾਂ ਦਾ ਮਿਸ਼ਨ ਜਾਰੀ ਹੈ ਔਰ ਮੇਰਾ ਖਿਆਲ ਪੂਰਾ ਹੋਏਗਾ ਜ਼ਰੂਰ।
ਜੀ ਜੀ ਦੋਸਤੋ, ਇਹ ਸੀ ਅ, ਅਭਿਸ਼ੇਕ ਸ਼ਰਮਾ ਜੀ ਦੇ ਫਾਦਰ ਜੀ, ਜਿਨ੍ਹਾਂ ਨੇ ਕਿ ਸੁਨੇਹਾ ਵੀ ਦਿੱਤਾ ਆਪਣਾ ਨੌਜਵਾਨੀ ਨੂੰ ਬਚਾਉਣ ਦੇ ਲਈ ਤੇ ਵਧੀਆ ਉਪਰਾਲਾ ਜਿਹੜਾ ਕਰਦੇ ਨੇ, ਨੌਜਵਾਨਾਂ ਨੂੰ ਖੇਡਾਂ ਚਲਾਉਂਦੇ ਨੇ। ਤੇ ਹੁਣ ਅ, ਅਭਿਸ਼ੇਕ ਸ਼ਰਮਾ ਜੀ ਦੇ ਫਾਦਰ ਜੀ ਰਾਜ ਕੁਮਾਰ ਜੀ, ਹੁਣ ਉਹਨਾਂ ਦੇ ਮਾਤਾ ਜੀ ਵੀ ਨਾਲ ਮੌਜੂਦ ਨੇ, ਜਾਣਦੇ ਉਹਨਾਂ ਕੋਲ ਕਿੰਨੀ ਕੁ ਵੱਡੀ ਖੁਸ਼ੀ ਦੀ ਜਿਹੜੀ ਗੱਲ ਮੰਨਦੀ ਹੋਏਗੀ ਜੀ।
ਹਾਂਜੀ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਬਹੁਤ ਸਿਰ ਉੱਚਾ ਕੀਤਾ ਬੇਟੇ ਨੇ ਔਰ ਬਸ ਪਰਮਾਤਮਾ ਉਹਨੂੰ ਇੱਦਾਂ ਹੀ ਤਰੱਕੀਆਂ ਦਿੰਦਾ ਰਹੇ ਔਰ ਸਾਡਾ ਨਾਮ ਰੋਸ਼ਨ ਕਰਦਾ ਰਹੇ।
ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹਨਾਂ ਦਾ, ਕਿੱਦਾਂ ਕੁ ਜੀਵਨ ਦੇ ਵਿੱਚ ਰਿਹਾ ਜੀ? ਜਿਹੜਾ ਸ਼ੈਤਾਨੀਆਂ ਦਾ ਵੀ ਸੀਗਾ ਪਹਿਲਾਂ ਕਿ ਨਹੀਂ?
ਹਾਂਜੀ, ਨਹੀਂ, ਸ਼ੈਤਾਨੀਆਂ ਤੋਂ ਤੋਂ ਆਪਣੀ ਸਾਰਾ ਟਾਈਮ ਉਹਨੇ ਬੈਟ ਬਾਲ 'ਚ ਹੀ ਕਰਦਾ ਸੀਗਾ ਜਾਂ ਕੁਛ ਦੇਰ ਬੱਚਿਆਂ ਦਾ ਖੇਲਣ ਜਾਂਦਾ ਸੀ। ਈਵਨ ਕਿ ਉਦੋਂ ਵੀ ਬੱਚੇ ਬਾਹਰ ਇਹੀ ਕੁਛ ਖੇਲਦੇ ਸੀਗੇ, ਤੋ ਜ਼ਿਆਦਾ ਉਹਦਾ ਟਾਈਮ ਇਹਦੇ ਵਿੱਚ ਹੀ ਨਿਕਲਿਆ। ਬੈਟ ਬਾਲ, ਬੋਲਿੰਗ ਕਰਾ ਦਿਓ, ਬੈਟਿੰਗ ਕਰਾ ਦਿਓ, ਕੈਚ ਕਰਾ ਦਿਓ। ਜੇ ਹੋਰ ਕੁਛ ਨਹੀਂ ਕਹਿਣਾ, ਅਭਿਸ਼ੇਕ ਥੱਕ ਗਏ ਆ, ਤਾਂ ਉਹਨੇ ਕਹਿਣਾ, ਅੱਛਾ ਮੰਮਾ, ਕੈਚ ਕੈਚ ਕਰ ਦਿਓ ਬਸ।
ਬੱਚੇ ਤਾਂ ਮਾਵਾਂ ਦੀਆਂ ਅੱਖਾਂ ਦੇ ਤਾਰੇ ਤੇ ਮਨ ਦੀ ਗੱਲ ਹੁੰਦੀ ਹੈ, ਤੇ ਹੋਰ ਜੇ ਆਪਣੇ ਪੰਜਾਬ ਦੇ ਬੱਚਿਆਂ ਨੂੰ ਕੋਈ ਸੁਨੇਹਾ ਤੁਹਾਡੇ ਵੱਲੋਂ ਤੇ ਕੀ ਕਹਿਣਾ ਜੀ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਬੱਚੇ ਜਿਹੜੇ ਪੜ੍ਹਨ 'ਚ ਅੱਗੇ ਜਾ ਰਹੇ ਆ, ਉਹ ਆਪਣਾ ਚਲੋ ਕ ਕੁਛ ਆਪਣਾ ਭਵਿੱਖ ਬਣਾਉਣ, ਔਰ ਜਿਹੜੇ ਬੱਚੇ ਖੇਡਾਂ 'ਚ ਹੈਗੇ ਆ, ਉਹ ਇਹੀ ਨਹੀਂ ਮੈਂ ਕਹਿੰਦੀ ਕਿ ਕ੍ਰਿਕਟ, ਹੋਰ ਵੀ ਬੜੀਆਂ ਖੇਡਾਂ ਆ, ਔਰ ਖੇਡਾਂ ਵਿੱਚ ਆਪਣਾ ਮਤਲਬ ਕਿ ਮਾਂ ਪਿਓ ਦਾ ਆਪਣਾ ਨਾਮ ਰੋਸ਼ਨ ਕਰਨ ਔਰ ਅੱਗੇ ਵਧਣ, ਅੱਗੇ ਵੱਧ ਕੇ ਆਪਣੇ ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਵਾਸਤੇ ਕੁਛ ਕਰਨ।
ਜੀ। ਵਾਹ ਜੀ ਵਾਹ। ਜੀ Sir.
Thank you.
ਮੈਂ ਲਾਸਟ 'ਤੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਯੰਗ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਆਪ ਬੁਰੀਆਂ ਆਦਤਾਂ ਤੋਂ ਦੂਰ ਰਹੋ ਔਰ ਆਪਣੀ ਸਪੋਰਟਸ ਵੱਲ ਆਓ, ਆਪਣੀਆਂ ਸਪੋਰਟਸ ਵੱਲ ਧਿਆਨ ਦੇਵੋ ਔਰ ਆਪਣਾ ਜੀਵਨ ਵਧੀਆ ਬਣਾਓ ਔਰ ਦੇਸ਼ ਦੀ ਸੇਵਾ ਕਰੋ।
ਕਿਆ ਬਾਤ ਹੈ ਜੀ, ਸੁਨੇਹਾ ਨਾਲ ਦਿੱਤਾ ਗਿਆ। ਅੱਜ ਅਭਿਸ਼ੇਕ ਸ਼ਰਮਾ ਜੀ ਬੜੀ ਵੱਡੀ ਚੀਜ਼ ਜਿਹੜੀ ਹੈਗੀ ਆ, ਉਹਨਾਂ ਦੇ ਘਰ ਹੀ ਪਹੁੰਚੇ ਆ। ਅਕੈਡਮੀ ਤੁਸੀਂ ਦੇਖ ਰਹੇ ਜੇ, ਜਿੱਥੇ ਕਿ ਉਹ ਆਪ ਇੱਥੇ ਆ ਕੇ ਪ੍ਰੈਕਟਿਸ ਕਰਦੇ ਨੇ, ਤੇ ਉਹਦੇ ਫਾਦਰ ਸਾਹਿਬ ਤੇ ਮਾਤਾ ਜੀ ਨੇ ਵੀ ਗੱਲ ਕੀਤੀ ਹੈ। ਤੇ ਸੁਨੇਹਾ ਜਿਹੜਾ ਅੱਜ ਨੌਜਵਾਨੀ ਨੂੰ ਦਿੱਤਾ ਗਿਆ ਕਿ ਪਹਿਲਾਂ ਤਾਂ ਜਿਹੜੀ ਵੀ ਮਰਜ਼ੀ ਖੇਡ ਦੇ ਵਿੱਚ ਨੇ ਜਾਂ ਪੜ੍ਹਾਈ ਦੇ ਵਿੱਚ ਨੇ, ਆਪਣੇ ਨਾਮ ਮਾਪਿਓ ਦਾ ਨਾਮ ਰੋਸ਼ਨ ਕਰਨ, ਮਾਪਿਓ ਦੇ ਕਹਿਣੇ 'ਚ ਰਹਿਣ ਔਰ ਅੱਛੀ ਸੁਸਾਇਟੀ 'ਚ ਰਹਿਣ। ਜਿੱਦਾਂ ਦੀ ਤੁਹਾਡੀ ਸੁਸਾਇਟੀ ਹੈ, ਉੱਦਾਂ ਦਾ ਤੁਹਾਡਾ ਫਿਊਚਰ ਹੈ, ਤੇ ਸੋ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਸਾਡਾ ਮਕਸਦ ਹੀ ਇਹੀ ਸੀਗਾ ਕਿ ਇੱਕ ਜਿਹੜਾ ਨਾਮ ਰੋਸ਼ਨ ਕੀਤਾ ਉਹ ਦਿਖਾਈਏ ਤੁਹਾਨੂੰ ਪੰਜਾਬ ਦਾ ਤੇ ਆਪਣੇ ਗੁਰੂ ਨਗਰੀ ਦਾ, ਤੇ ਦੂਸਰਾ ਜਿਹੜੀ ਜਵਾਨੀ ਬਚਾਉਣ ਦੇ ਲਈ ਸਰਕਾਰਾਂ ਵੀ ਉਪਰਾਲੇ ਕਰ ਰਹੀਆਂ। ਸਾਡੀ Fastway ਟੀਮ ਵੱਲੋਂ ਬਾਰ-ਬਾਰ ਇਸ ਚੀਜ਼ ਦੇ ਮੁੱਦੇ ਨੂੰ ਲੈ ਕੇ ਉਜਾਗਰ ਕੀਤਾ ਜਾਂਦਾ ਕਿ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤੇ ਪੰਜਾਬੀਆਂ ਨੂੰ ਤੇ ਨੌਜਵਾਨੀ ਨੂੰ ਇਸ ਭਵਿੱਖ ਦੇ ਵਿੱਚ ਸਮਝਣ ਦੀ ਲੋੜ ਹੈ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।